ਅੱਜ ਆਪਾਂ ਸਮੁੰਦਰੀ ਹਾਊਸ ਫੇਰ ਇਕੱਠੇ ਹੋਏ ਆ ਤੇ ਐਤਕਾਂ ਮੈਨੂੰ ਲੱਗਦਾ ਆ ਕਿ ਆਪਾਂ ਧੱਕਾ ਮੁੱਕੀ ਨਹੀਂ ਕਰਨੀ ਪਿਛਲੀ ਵਾਰੀ। ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਦੱਸਣਾ ਸੀ, ਕਿਉਂਕਿ ਬਾਰ-ਬਾਰ ਆਪਾਂ ਇਹੋ ਹੀ ਦੇਖਦੇ ਰਹਿੰਦੇ ਆ ਕਿ ਆਪਾਂ ਸਾਰਿਆਂ ਨੇ ਅੰਮ੍ਰਿਤਸਰ ਲਈ ਕੀ ਕਰਨਾ ਆ। ਮੈਂ ਸ਼ੁਰੂ ਤੋਂ ਹੀ ਡਿਵੈਲਪਮੈਂਟ ਫੋਕਸਡ ਪਲਾਨ ਸ਼ੇਅਰ ਕੀਤੀ ਆ ਔਰ ਮੈਂ ਇਹ ਵੀ ਬਾਰ-ਬਾਰ ਕਿਹਾ ਕਿ ਦੇਖੋ, ਇਹ ਕੋਈ ਐਕਸਕਲੂਸਿਵ ਪਲਾਨ ਨਹੀਂ ਹੈ। ਕੋਈ ਵੀ ਉਸ ਸੋਚ ਕੋਈ ਚੰਗੀ ਚੀਜ਼ ਕਹਿੰਦਾ ਆ, ਉਹ ਬਿਲਕੁਲ ਆਪਾਂ ਉਹਨੂੰ ਅੰਦਰ ਮਿਲਾਵਾਂਗੇ, ਕਿਉਂਕਿ ਸਾਡਾ ਲਕਸ਼ ਹੈਗਾ ਕਿ ਆਪਣੇ ਭਰਾਵਾਂ ਤੇ ਭੈਣਾਂ ਲਈ, ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਹੁਣ ਆਪਾਂ ਫੋਕਸ ਕਰੀਏ। ਮੈਨੂੰ ਦੱਸਣ ਦੀ ਲੋੜ ਨਹੀਂ ਹੈ, ਤੁਹਾਨੂੰ ਆਪ ਹੀ ਪਤਾ ਆ ਇੱਥੇ ਕੀ ਹਾਲਤ ਆ ਤੇ ਪਿਛਲੇ ਦਸ ਸਾਲਾਂ 'ਚ ਕੀ ਹਾਲਤ ਹੋਈ ਆ। ਤੁਹਾਨੂੰ ਯਾਦ ਹੋਏਗਾ ਕਿ ਦੋ ਅਪ੍ਰੈਲ ਨੂੰ ਇੱਥੇ ਇੱਕ ਇਵੈਂਟ ਹੋਇਆ ਸੀਗਾ, ਜਿਹਨੂੰ ਯੂ ਐਸ ਇੰਡੀਆ ਬਿਜ਼ਨਸ ਕਨਕਲੇਵ, ਉਹ ਮੇਰੀ ਇਨਕਰੇਜਮੈਂਟ ਥੱਲੇ ਉਦੋਂ ਹੋਇਆ ਸੀ, ਜਿਹਦੇ ਡਾਕਟਰ ਮੁਕੇਸ਼ ਆਗੀ, ਚੀਫ ਐਗਜ਼ੈਕਟਿਵ ਆਫੀਸਰ ਤੇ President, U S India Strategic Partnership Forum, ਇਹ ਬਹੁਤ ਵੱਡਾ ਚੇਂਬਰ ਹੈ ਜਿਹਦੇ 'ਚ ਚਾਰ ਸੌ ਟੌਪ ਅਮਰੀਕਨ ਕੰਪਨੀਆਂ ਮੈਂਬਰ ਨੇ। ਬਹੁਤ ਸਾਰੀ ਜਿਹੜੀ ਇਨਵੈਸਟਮੈਂਟ ਭਾਰਤ 'ਚ ਆਈ ਹੈ ਕਿਸੇ ਵੀ ਵੱਡੀ ਫੀਲਡ 'ਚ, ਉਹ U S I S P F ਨੇ ਕਰਵਾਈ ਆ ਤੇ ਉਹਨਾਂ ਨਾਲ ਸ਼ੈਲੇਸ਼ ਕੁਮਾਰ, ਸੈਕਟਰੀ ਜਨਰਲ ਫਿੱਕੀ ਵੀ ਆਏ ਸੀਗੇ ਤੇ ਡਾਕਟਰ ਸੰਜੀਵ ਲਖਨਪਾਲ, ਜਿਹੜੇ ਬੜੇ ਪ੍ਰਸਿੱਧ ਕਾਰਡਿਕ ਸਰਜਨ ਨੇ ਮੈਰੀਲੈਂਡ 'ਚ ਔਰ ਡਾਕਟਰ ਲਖਨਪਾਲ ਦੇ ਬੇਟੇ ਨੇ, ਜਿਹੜੇ ਪੁਰਾਣੇ ਆਪਣੇ ਅੰਮ੍ਰਿਤਸਰ ਨੂੰ ਜਾਣਦੇ ਨੇ, ਉਹ ਵੀ ਉਹਨਾਂ ਨੇ ਉਹ ਮੋਡਰੇਟ ਕੀਤੀ ਸੀ।
ਹੁਣ ਕੱਲ੍ਹ ਅਮਰੀਕਾ 'ਚ ਇੱਕ ਵਿਕਸਿਤ ਅੰਮ੍ਰਿਤਸਰ ਇਨਵੈਸਟਮੈਂਟ, ਉਹ ਭਾਈ ਸਾਹਿਬ ਦੋ ਮਿੰਟ ਚੁੱਪ ਰਹਿ ਲਓ ਯਾਰ, ਅੰਮ੍ਰਿਤਸਰ ਦੇ ਕੰਮ ਦੀ ਗੱਲ ਹੈ, ਕਦੀ ਤਾਂ ਸੁਣ ਲਿਆ ਕਰੀਏ। ਪਿੱਛੇ ਉਹਨਾਂ ਨੂੰ ਕਹੋ ਸਾਇਲੈਂਸ ਰੱਖਣ। ਇਹੋ ਹੀ ਦੋ ਚੇਂਬਰਸ ਨੇ ਤੇ ਕੁਛ ਜਿਹੜੇ ਯੂ ਐਸ ਸਿਟੀਜ਼ਨਸ ਨੇ, ਉੱਥੋਂ ਦੇ ਪਰਮਨੈਂਟ ਰੈਜ਼ੀਡੈਂਟਸ ਨੇ, ਅਲੱਗ-ਅਲੱਗ ਪ੍ਰੋਫੈਸ਼ਨਲ ਬੈਕਗਰਾਉਂਡਸ ਨੇ। ਡਾਕਟਰ ਲਖਨਪਾਲ ਨੇ ਉੱਥੇ ਇਹ ਮੀਟਿੰਗ ਮੋਡਰੇਟ ਕੀਤੀ, ਜਿਹਦੇ 'ਚ ਆਪਣੀ ਗੁਰੂ ਨਗਰੀ ਦੀ ਜੋ ਇੱਥੇ ਉਹਨਾਂ ਨੇ ਗੱਲਬਾਤ ਕੀਤੀ ਸੀ, ਉੱਥੇ ਹੁਣ ਇੰਪਲੀਮੈਂਟੇਸ਼ਨ ਸਟੇਜ 'ਚ ਪਹੁੰਚੀ ਆ। U S I S P F ਤੇ ਫਿੱਕੀ ਨੇ ਵੀ ਐਕਟਿਵਲੀ ਪਾਰਟਿਸਿਪੇਟ ਕੀਤਾ ਆ। ਇਹ ਜਿਹੜਾ ਵਿਕਸਿਤ ਅੰਮ੍ਰਿਤਸਰ ਇਨੀਸ਼ੀਏਟਿਵ ਹੈ, ਇਹਨੇ ਹੰਡਰਡ ਮਿਲੀਅਨ ਡਾਲਰਸ, ਜਿਹੜਾ ਅੱਠ ਸੌ ਕਰੋੜ ਰੁਪਈਏ ਤੋਂ ਜ਼ਿਆਦਾ ਆ, ਇਹਨਾਂ ਨੇ ਇਹ ਫੰਡ ਸੈਟਅਪ ਕੀਤਾ ਅੰਮ੍ਰਿਤਸਰ ਲਈ, ਇੱਥੋਂ ਦੇ ਸੋਸ਼ਲੀ ਤੇ ਐਨਵਾਇਰਮੈਂਟਲੀ ਰਿਸਪੌਂਸਿਬਲ ਸਟਾਰਟਅਪਸ ਲਈ। ਔਰ ਉਹਦੇ 'ਚ ਏਰੀਆਜ਼ ਜਿਹੜੇ ਉਹਨਾਂ ਨੇ ਦੱਸੇ ਨੇ, ਹਾਲੇ ਉਹਦੇ 'ਚ ਹੋਰ ਵੀ ਇਨਕਲੂਡ ਹੋ ਜਾਣਗੇ: Farming, agriculture, industry, commerce, skill development, information technology, health care, tourism, home building, etcetera. ਇਹਦਾ ਮਤਲਬ ਇਹ ਹੈ ਕਿ ਕੋਈ ਵੀ ਐਂਟਰਪ੍ਰੈਨਿਓਰ ਅੰਮ੍ਰਿਤਸਰ ਦਾ, ਔਰ ਖਾਸ ਤੌਰ ਤੇ ਸਾਡੀਆਂ ਭੈਣਾਂ ਤੇ ਯੂਥ ਕਰਨਗੇ, ਔਰ ਉਹਨਾਂ ਦੀ ਇੱਕ ਉਹ ਹਾਈਲੀ ਰਿਸਪੈਕਟਡ ਇਨਵੈਸਟਮੈਂਟ ਕਮੇਟੀ ਬਣਾ ਰਹੇ ਨੇ, ਜਿਹਦੇ 'ਚ ਇੰਡੀਪੈਂਡੈਂਟ ਐਡਵਾਈਜ਼ਰ ਵੀ ਹੋਣਗੇ। ਹੁਣ ਆਹ ਡਿਟੇਲਸ ਤੇ ਉਹਨਾਂ ਤੋਂ ਮਿਲਣਗੀਆਂ, ਲੇਕਿਨ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਇਹ ਆਪਰੇਸ਼ਨਲ ਹੋ ਗਿਆ ਆ। ਜਿਹੜੀ ਉਹ ਇੱਥੇ ਪ੍ਰੋਮਿਸ ਕਰਕੇ ਗਏ ਸੀ, ਉਹਦੀ ਡਿਲੀਵਰੀ ਸ਼ੁਰੂ ਹੋ ਗਈ ਆ। ਔਰ ਉਹਨਾਂ ਨੇ ਐਪਲੀਕੇਸ਼ਨਸ ਫੰਡਿੰਗ ਲਈ ਉਹਨਾਂ ਨੇ startup dot applications at viksit amritsar dot org setup ਕੀਤੀ ਹੈ ਪਬਲਿਕਲੀ। ਇਹਦੇ ਤੇ ਆਪਣੇ ਬੱਚੇ, ਭੈਣਾਂ, ਐਂਟਰਪ੍ਰੈਨਿਓਰਸ ਅਪਲਾਈ ਕਰ ਸਕਦੇ ਨੇ। ਜਲਦੀ ਫੈਸਿਲਿਟੇਟ ਕਰਵਾ ਕੇ ਆ ਜਿਹੜੇ ਪਿੱਛੇ ਐਕਸ਼ਨ ਵੀ ਹੋਏ ਆ, ਉਹ ਐਨ ਆਈ ਏ ਦੀ ਇਨਵੈਸਟੀਗੇਸ਼ਨ ਨਾਲ ਹੋਏ ਆ। ਜਿਹੜੇ ਜਿਹੜੇ ਜਿੰਨਾ ਮਰਜ਼ੀ ਵੱਡਾ ਕੱਦ ਹੋਵੇ, ਦੇਖੋ ਇਹ ਸਾਡੇ ਬੱਚਿਆਂ ਦੇ ਭਵਿੱਖ ਖਰਾਬ ਕਰ ਰਹੇ ਆ। ਕੱਲ੍ਹ ਤੁਹਾਡਾ ਵੀ ਬੱਚਾ ਹੋ ਸਕਦਾ। ਮੈਂ ਜਦੋਂ ਕੈਂਪੇਨਿੰਗ ਲਈ ਗਿਆ ਦੋਵੇਂ ਜਗ੍ਹਾ 'ਚ, ਆਪਣੇ ਪਿੰਡਾਂ 'ਚ ਤੇ ਸ਼ਹਿਰਾਂ 'ਚ, ਆ ਕਈ ਕਾਲੋਨੀ 'ਚ ਜਾ ਕੇ ਸਾਡੀਆਂ ਭੈਣਾਂ ਦੀਆਂ ਅੱਥਰੂ ਦੇਖੋ ਜਾ ਕੇ। ਕਾਰਗੋ ਫਲਾਈਟ ਨਹੀਂ ਹੈਗੀ ਇੱਥੋਂ। ਕਿਸੇ ਨੇ ਮੁੱਦਾ ਕਿੰਨਾ ਕੁ ਚੁੱਕਿਆ? ਆਪਾਂ ਐਗਰੀਕਲਚਰ ਦੀ ਵੀ ਗੱਲ ਕਰਦੇ, ਮੈਂ ਉਹਦੇ ਜ਼ਿਆਦਾ ਹੀ ਡਿਟੇਲ ਨਹੀਂ ਜਾਣਾ। ਵੈਜੀਟੇਬਲਸ, ਫਰੂਟਸ ਜਿਹੜੇ ਇੱਥੇ ਰੁਲਦੇ ਨੇ, ਉਹਨਾਂ ਨੂੰ ਅਸੀਂ ਐਕਸਪੋਰਟ ਕਰਵਾ ਕੇ ਪਹੁੰਚਾਈਏ। ਆਹ ਕਾਰਗੋ ਫੈਸਿਲਿਟੀ ਸਾਡੇ ਇੰਡਸਟਰੀ ਵੀ ਯੂਜ਼ ਕਰ ਸਕਦੀ ਆ, ਸਿਰਫ ਵੀਹ ਪਰਸੈਂਟ ਯੂਜ਼ ਹੋ ਰਹੀ। ਤੁਸੀਂ ਆਪ ਜਾ ਕੇ ਦੇਖੋ, ਫੈਸਿਲਿਟੀ ਅਵੇਲੇਬਲ ਆ। ਇੱਕ ਦੂਸਰਾ ਮੈਂ ਇਹ ਕਿਹਾ ਸੀਗਾ ਕਿ ਆਹ ਚੀਜ਼ਾਂ ਸਾਊਦੀ ਅਰੇਬੀਆ, ਦੁਬਈ ਤੇ ਯੂਏਈ ਤੇ ਪੱਕਾ ਮੰਗ ਰਹੇ ਨੇ। ਹੋਰ ਨਹੀਂ ਕਿਤੇ ਲੁੱਲੂ ਵਾਲਿਆਂ ਨੂੰ ਜਾ ਕੇ ਪੁੱਛ ਲਓ, ਤੁਹਾਡੇ ਮੋਹਾਲੀ ਫੈਕਟਰੀ ਲਾਈ ਹੋਈ ਉਹਨਾਂ ਨੇ, ਪੱਕਾ ਸਾਡੇ ਮੰਗ ਰਹੇ। ਸਾਡੀਆਂ ਚੀਜ਼ਾਂ ਉੱਥੇ ਪਹੁੰਚੀਆਂ, ਸਾਡੀਆਂ ਚੀਜ਼ਾਂ ਉੱਥੇ ਪਹੁੰਚੀਆਂ ਤੇ ਟ੍ਰਾਂਜ਼ਿਟ ਵਾਹਗਾ ਅਟਾਰੀ ਬਾਰਡਰ ਦਾ ਪੱਕਾ ਖੁੱਲੂਗਾ। ਹਿੰਮਤ ਨਹੀਂ ਹੋਊ ਕਿਸੇ ਦੀ, ਅਸੀਂ ਨਹੀਂ ਟ੍ਰੇਡ ਰੋਕਿਆ ਸੀਗਾ, ਲੇਕਿਨ ਕਿਸੇ ਦੀ ਹਿੰਮਤ ਨਹੀਂ ਹੋਊ ਉੱਥੇ। ਤੁਹਾਨੂੰ ਪਤਾ ਕੀ ਡਿਪੈਂਡੈਂਸੀ ਹੈਗੀ ਆ। ਉਹ ਦੂਸਰਾ ਸਾਧਨ ਹੈ ਕਿ ਆਪਾਂ ਉਹ ਬਿਲਕੁਲ ਉਹਦੇ ਨਾਲ ਟ੍ਰਾਂਜ਼ਿਟ ਟ੍ਰੇਡ ਖੁੱਲ੍ਹ ਗਿਆ, ਸਾਡੇ ਕੁੜੀਆਂ ਦੀ ਪ੍ਰੋਬਲਮ, ਸਾਡੇ ਟ੍ਰੇਡਰਸ ਦੀ, ਕਈ ਹੋਰ ਚੀਜ਼ਾਂ। ਤੀਸਰਾ ਮੈਂ ਇਹ ਵੀ ਕਿਹਾ ਆ ਕਿ ਜਿਹੜਾ ਸਾਡਾ ਰੇਲ ਲਿੰਕ ਆ ਪੱਟੀ ਮੱਖੂ ਵਾਲਾ, ਕਿੰਨੇ ਚਿਰ ਦਾ ਪਿਆ, ਸੈਂਟਰ ਨੇ ਪੈਸੇ ਵੀ ਦਿੱਤੇ। ਇਸ ਵੇਲੇ ਕਮ ਸੇ ਕਮ ਦੋ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਨੇ ਜਿਹੜੀਆਂ ਤਿਆਰ ਨੇ ਮਦਦ ਕਰਨ ਲਈ। ਅਸ਼ਵਨੀ ਵੈਸ਼ਨਵ ਜੀ ਨਾਲ ਵੀ ਮੈਂ ਗੱਲ ਕੀਤੀ, ਉਹ ਕਹਿੰਦੇ ਬਿਲਕੁਲ ਅਸੀਂ ਅਸੀਂ ਤਿਆਰ ਹਾਂ ਉਹਨੂੰ ਅੱਗੇ ਕਰਨ ਲਈ। ਤਿੰਨ ਸੌ ਕਿਲੋਮੀਟਰ ਦਾ ਰਸਤਾ ਘਟਦਾ, ਸਿੱਧਾ ਸਾਨੂੰ ਐਕਸੈਸ ਮਿਲਦੀ ਹੈ ਆਪਣੇ ਗੁਜਰਾਤ ਦੀ ਪੋਰਟਸ ਦੀ, ਮੁੰਬਈ ਦੀ ਪੋਰਟ ਦੀ। ਆਹ ਤਿੰਨੋਂ ਅਗਰ ਹੋਣ ਤਾਂ ਕੱਲ੍ਹ ਇੱਕ 'ਚ ਵੀ ਪ੍ਰੋਬਲਮ ਹੋਵੇ, ਸਾਡੇ ਕੋਲ ਦੋ ਹੋਰ ਆਲਟਰਨੇਟਿਵਸ ਨੇ। ਤੋ ਇਸ ਕਰਕੇ ਮੈਂ ਤੁਹਾਨੂੰ ਦੱਸਾਂ ਕਿ ਤਿੰਨੋਂ ਤਰੀਕੇ ਸਾਡੀ ਇੰਡਸਟਰੀ ਲਈ, ਸਾਡੇ ਫਾਰਮਰਸ ਲਈ ਬਹੁਤ ਹੀ ਮਦਦਗਾਰ ਹੋਣਗੇ।
ਸਰ, ਲਾਸਟ ਸਵਾਲ ਸਰ, ਕੈਪਟਨ ਅਮਰਿੰਦਰ ਸਿੰਘ ਦੀ ਟੀਮ ਅੰਮ੍ਰਿਤਸਰ ਪਹੁੰਚ ਚੁੱਕੀ ਹੈ।
ਸੰਧੂ ਸਾਹਿਬ ਤੁਹਾਡੇ ਸੰਧੂ ਸਾਹਿਬ ਚੋਣ ਪ੍ਰਚਾਰ ਦੇ ਦੌਰਾਨ ਸੰਧੂ ਸਾਹਿਬ
ਕੈਪਟਨ ਅਮਰਿੰਦਰ ਸਿੰਘ ਦੀ ਟੀਮ ਅੰਮ੍ਰਿਤਸਰ ਪਹੁੰਚ ਚੁੱਕੀ ਹੈ। ਕੀ ਅਮਲ ਹੋ ਰਹੇ ਨੇ ਬੀਜੇਪੀ ਤੁਹਾਡੇ ਹੈ- ਹੈਗਾ ਧਿਆਨ ਸਰ ਕੁਛ?
ਮੇਰਾ ਖਿਆਲ ਸੀ ਕੈਪਟਨ ਅਮਰਿੰਦਰ ਸਿੰਘ ਬੀਜੇਪੀ 'ਚ ਨੇ ਔਰ ਬੀਜੇਪੀ ਦੀ ਲੀਡਰਸ਼ਿਪ 'ਚ ਨੇ, ਸੈਂਟਰਲ ਕਮੇਟੀ 'ਚ ਵੀ ਨੇ।
ਦੀ ਟੀਮ ਅੰਮ੍ਰਿਤਸਰ ਪਹੁੰਚ
ਸੰਧੂ ਸਾਹਿਬ, ਐਸਈਜ਼ੈਡ ਨੂੰ ਲੈ ਕੇ ਸਰ ਕਲੀਅਰ ਕਰ ਦਿਓ ਵੀ ਲਾਗਲੀਆਂ ਸਟੇਟਾਂ ਨੂੰ ਤਾਂ ਬਹੁਤ ਬੈਨੀਫਿਟਸ ਦਿੱਤੇ ਗਏ। ਕਿਆ ਸਰ ਤੁਸੀਂ ਇਹ ਟੇਕ ਅਪ ਕਰੋਗੇ ਇਸ਼ੂ ਸੈਂਟਰ ਗਵਰਨਮੈਂਟ ਦੇ ਨਾਲ?
ਪੱਕਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਆ ਕਿ ਅਸੀਂ ਸਾਰਿਆਂ ਨੇ ਪ੍ਰਧਾਨ ਮੰਤਰੀ ਮੋਦੀ ਜੀ ਕੋਲ ਇੱਕ ਸਪੈਸ਼ਲ ਪੈਕੇਜ ਲੈ ਕੇ ਆਉਣਾ ਅੰਮ੍ਰਿਤਸਰ ਲਈ। ਮੈਂ ਵੀ ਤੁਹਾਨੂੰ ਦੱਸਿਆ ਸੀ ਕਿ ਚਾਰ ਸੌ ਪੰਜਾਹ ਸਾਲ ਜਦੋਂ ਦੋ ਹਜ਼ਾਰ ਸਤਾਈ 'ਚ ਹੁੰਦੇ ਆ ਤੇ ਆਪਾਂ ਆਈ ਪੀ ਐਲ ਅੰਮ੍ਰਿਤਸਰ ਕਰਵਾਉਣਾ ਆ। ਸੋ ਇਹ ਪੈਕੇਜ ਸਭ ਕੁਝ ਪਾਵਾਂਗੇ ਅਸੀਂ ਬਿਲਕੁਲ। ਦੇਖੋ, ਅੰਮ੍ਰਿਤਸਰ ਬਾਰਡਰ ਸਟੇਟ ਆ, ਅੰਮ੍ਰਿਤਸਰ ਗੁਰੂ ਨਗਰੀ ਆ, ਇਸ ਲਈ ਜਿਸ ਤਰ੍ਹਾਂ ਦੇ ਪੈਕੇਜਸ ਆਪਣੇ ਅਯੋਧਿਆ ਤੇ ਵਾਰਾਣਸੀ ਲਈ ਹੋਏ, ਉਸ ਤਰ੍ਹਾਂ ਦਾ ਬੋਰਡ ਇੱਥੇ ਵੀ ਬਣੇ ਤੇ ਇੱਥੋਂ ਦੀ ਸਕਸੈਸ ਕਰਵਾਈਏ।
ਸੰਧੂ ਸਾਹਿਬ, ਤੁਹਾਡੇ ਚੋਣ ਪ੍ਰਚਾਰ ਦੇ ਦੌਰਾਨ ਜਿਹੜਾ ਅ, ਅ, ਬੋਨੀ ਸਾਹਿਬ ਵੱਲੋਂ ਜਿਹੜਾ ਅ, ਅ, ਬਿਆਨ ਦਿੱਤਾ ਗਿਆ ਸੀ, ਹਾਲਾਂਕਿ ਉਹ ਜਿਹੜੀ ਸ- ਅ, ਵਿਪਕਸ਼ ਹੈਗਾ ਵਾ, ਉਹਨਾਂ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ, ਪਰ ਉਹਨਾਂ ਵੱਲੋਂ ਕਿਹਾ ਕਿ ਅ, ਤੋੜ ਤੋੜ ਕੇ ਬਿਆਨ ਦੇ।
ਮੈਨੂੰ ਭਾਜੀ ਜਾਣਾ ਪੈਣਾ। ਮੈਂ ਭਾਜੀ, ਇਸ ਤਰ੍ਹਾਂ ਦੀ ਗੱਲ ਹੈ ਕਿ ਮੈਂ ਦੋ ਕੰਕਰੀਟ ਗੱਲਾਂ ਉੱਥੇ ਕਹੀਆਂ ਸੀ। ਮੈਂ ਕਿਹਾ ਸੀ, ਇੱਕ ਡਰੱਗਸ 'ਚ ਹੈਲਪ ਕਰੋ, ਜਿਹੜੇ ਵੀ ਜਿੱਥੇ ਤੁਹਾਡੀ ਪ੍ਰੀਚਿੰਗ ਹੁੰਦੀ ਆ, ਜਿੱਥੇ ਤੁਸੀਂ ਗੱਲ ਕਰਦੇ ਹੋ, ਲੋਕਾਂ ਨੂੰ ਡਰੱਗਸ ਤੋਂ ਵੀਨ ਅਵੇ ਕਰੋ। ਤੇ ਦੂਸਰਾ, ਬੱਚਿਆਂ ਨੂੰ, ਖਾਸ ਤੌਰ ਤੇ ਭੈਣਾਂ ਨੂੰ ਵਿੱਦਿਆ ਵੱਲ ਲਗਾਓ। ਮੈਂ ਉਹ ਟੱਚ ਨਹੀਂ ਕੀਤਾ ਐਸ ਪ੍ਰੈਸ ਕਾਨਫਰੰਸ ਪਹਿਲਾਂ ਕਿਹਾ ਹੋਇਆ। ਮੈਂ ਫੇਰ ਤੁਹਾਨੂੰ ਕਹਿਣਾ ਕਿ ਜਿੰਨਾ ਚਿਰ ਆਪਾਂ ਆਪਣੀ ਐਜੂਕੇਸ਼ਨ ਐਜੂਕੇਸ਼ਨ ਅਸੀਂ ਡਿਗਰੀ ਨਹੀਂ, ਸਕਿੱਲ ਓਰੀਐਂਟਡ, ਜੋ ਬਾਕੀ ਭਾਰਤ 'ਚ ਹੋ ਰਹੀ ਆ, ਓਨਾ ਚਿਰ ਸਾਡੇ ਯੂਥ 'ਚ ਉਹ ਟੈਲੈਂਟ ਨਹੀਂ ਆਊਗਾ। ਸੋ ਇਹ ਗੱਲ ਕਹੀ ਸੀ, ਤੁਸੀਂ ਬਾਕੀ ਦੀ ਰਿਕਾਰਡਿੰਗ ਦੇਖ ਲਿਓ। Thank you ਜੀ।